ਚਲੋ ਜੀ, ਅੱਜ ਆਪਣੀਆਂ ਪੋਸਟਾਂ ਨੇ ਜਿਹੜੀਆਂ ਕੁਝ ਉਹ ਪ੍ਰਕਾਸ਼ਿਤ ਹੋਈਆਂ ਨੇ, ਅਠਾਰਾਂ ਤਰੀਕ ਨੂੰ ਹੋਈਆਂ ਨੇਗੀਆਂ, ਅੱਜ ਨਹੀਂ ਹੋਈਆਂ। ਪੀ ਐਸ ਐਸ ਬੀ ਨੇ ਕਈ ਪੋਸਟਾਂ ਵਾਪਸ ਲੈ ਲਈਆਂ। ਪੰਜ ਐਡਵਰਟਾਈਜ਼ਮੈਂਟ ਨੰਬਰ ਹੋਈ ਹੈ ਦੋ ਹਜ਼ਾਰ ਚੌਵੀ ਦੀ, ਸੱਤ ਹੋਈ ਹੈ ਤੇਈ, ਸੌਰੀ ਸੱਤ ਵੀ ਹੋਈ ਹੈਗੀ, ਤੇ ਜੂਨੀਅਰ ਆਡੀਟਰ ਦੀਆਂ ਵੀ ਵਾਪਸ ਲੈਤੀਆਂ ਨੇਗੀਆਂ। ਤਾਂ ਇਹਨਾਂ ਪੋਸਟਾਂ ਨੂੰ ਵਾਪਸ ਲੈਣ ਤੋਂ ਬਾਅਦ ਹੁਣ ਨਵੀਂ ਹੈ ਜਿਹੜੀ ਐਡਵਰਟਾਈਜ਼ਮੈਂਟ ਉਹ ਤੁਹਾਡੀ ਓਪਨ ਕੀਤੀ ਹੈਗੀ, ਜਿਹਦੇ ਵਿੱਚ ਉਹਨਾਂ ਨੇ ਹੁਣ ਸੀਨੀਅਰ ਸਹਾਇਕ ਵੀ ਰੱਖਣੇ ਨੇ, ਜੂਨੀਅਰ ਆਡੀਟਰ ਵੀ ਰੱਖਣੇ। ਸਾਰਾ ਯਾਰ ਆਪਾਂ ਸਾਰਾ ਲਮਸਮ ਇਹਨਾਂ ਦਾ ਪੜਾਂਗੇ ਕਿ ਢੰਡਾ ਟੀਸ ਹੈਗਾ ਸਾਰਾ, ਠੀਕ ਹੈ। ਬਟ ਕੰਮ ਦੀ ਚੀਜ਼ ਇਹ ਹੈ ਜੋ ਮੈਂ ਤੁਹਾਨੂੰ ਦੱਸ ਰਿਹਾ ਗਾ ਕਿ ਤੁਹਾਡਾ ਜੋ ਮਨ ਦੇ ਵਿੱਚ ਹੁਣ ਡਾਊਟ ਚੱਲ ਰਿਹਾ ਹੋਊਗਾ ਕਿ ਅਸੀਂ ਆਲਰੇਡੀ ਅਪਲਾਈ ਕੀਤਾ ਹੋਇਆ ਸੀਨੀਅਰ ਸਹਾਇਕ ਦੋ ਹਜ਼ਾਰ ਤੇਈ ਦਾ ਅਪਲਾਈ ਕੀਤਾ ਹੋਇਆ ਨਾ, ਉਹ ਵਾਲੀ ਉਸ ਦੀ ਗੱਲ ਕਰਦੇ ਆਪਾਂ, ਉਹ ਤੁਸੀਂ ਆਲਰੇਡੀ ਅਪਲਾਈ ਕੀਤਾ ਹੋਇਆ, ਜੂਨੀਅਰ ਆਡੀਟਰ ਤੁਸੀਂ ਅਪਲਾਈ ਕੀਤਾ, ਟ੍ਰੈਜ਼ਰੀ ਆਫੀਸਰ ਹੋ ਗਿਆ, ਖਜ਼ਾਨਾ ਅਫਸਰ ਹੋ ਗਿਆ, ਤੁਹਾਡਾ ਲਾਅ ਆਫੀਸਰ ਹੋ ਗਏ ਜਾਂ ਤੁਹਾਡੇ ਐਸਡੀਓ ਵਗੈਰਾ ਹੋ ਗਏ, ਇਹ ਸਾਰੇ ਤੁਸੀਂ ਅਪਲਾਈ ਕੀਤੇ ਹੋਏ ਨੇਗੇ। ਜਿਨ੍ਹਾਂ ਨੇ ਪਹਿਲਾਂ ਅਪਲਾਈ ਕੀਤਾ ਤੇ ਜਿਨ੍ਹਾਂ ਦੀਆਂ ਉਹ ਪੋਸਟਾਂ ਵਿਡਰਾਅ ਹੋ ਗਈਆਂ, ਵਾਪਸ ਲੈ ਲਈਆਂ ਗਈਆਂ ਨੇ, ਉਹਨਾਂ ਨੂੰ ਦੁਬਾਰਾ ਅਪਲਾਈ ਕਰਨ ਦੀ ਜ਼ਰੂਰਤ ਨਹੀਂ ਹੈਗੀ। ਮੈਂ ਪਹਿਲਾਂ ਹੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਦਾ ਤਾਂ ਕਿ ਤੁਹਾਨੂੰ ਉਹ ਖੱਜਲ ਖੁਆਰੀ ਨਾ ਕਰਨੀ ਪਵੇ ਤੇ ਤੁਸੀਂ ਬਾਅਦ ਦੇ ਵਿੱਚ ਪੂਰੀ ਵੀਡੀਓ ਵੀ ਨਾ ਤੁਹਾਨੂੰ ਫਰੋਲਣੀ ਪਵੇ ਕਿੱਥੇ ਜੇ ਸਰ ਦੱਸਣਗੇ, ਕਿਵੇਂ ਦੱਸਣਗੇ। ਪਹਿਲਾਂ ਮੈਂ ਤੁਹਾਨੂੰ ਇਹ ਚੀਜ਼ ਤਾਂ ਕਿ ਤੁਸੀਂ ਬਾਅਦ ਦੇ ਵਿੱਚ ਆਪਣੇ ਜਿਹੜੇ ਬਣਦੇ ਕੰਮ ਨੇ ਉਹ ਕਰ ਲਓ, ਠੀਕ ਹੈ। ਪਹਿਲਾਂ ਉਹੀ ਚੀਜ਼ ਮੈਂ ਤੁਹਾਨੂੰ ਕਲੀਅਰ ਕਰ ਦਿੰਦਾ, ਆਪਾਂ ਇੰਨਾ ਟਾਈਮ ਖਰਾਬ ਨਹੀਂ ਕਰਨਾ। ਇਹ ਆਖਦਾ ਇਸ਼ਤਿਹਾਰ ਨੰਬਰ ਪੰਜ ਦੋ ਹਜ਼ਾਰ ਤੇਈ ਦਾ, ਇਸ਼ਤਿਹਾਰ ਨੰਬਰ ਤੇਰਾਂ ਦੋ ਹਜ਼ਾਰ ਤੇਈ ਦਾ, ਇਸ਼ਤਿਹਾਰ ਨੰਬਰ ਸੱਤ ਦੋ ਹਜ਼ਾਰ ਚੌਵੀ ਦਾ, ਇਹਦੇ ਵਿੱਚ ਜਿਹੜੇ ਉਮੀਦਵਾਰਾਂ ਨੇ ਅਪਲਾਈ ਕੀਤਾ, ਕਿਉਂਕਿ ਇਹ ਇਸ਼ਤਿਹਾਰ ਦੇ ਵਿੱਚ ਜਿਹੜੀਆਂ ਪੋਸਟਾਂ ਨੇ ਉਹ ਵਾਪਸ ਲੈ ਲਈਆਂ ਗਈਆਂ ਸੀਗੀਆਂ ਸਾਰੀਆਂ, ਉਹਦੇ ਬਾਰੇ ਦੱਸਿਆ ਇਹਨਾਂ ਨੇ। ਕਹਿੰਦੇ ਜਿਹੜੇ ਉਮੀਦਵਾਰਾਂ ਨੇ ਪਹਿਲਾਂ ਹੀ ਇਸ਼ਤਿਹਾਰ ਪੰਜ ਆਫ ਦੋ ਹਜ਼ਾਰ ਤੇਈ, ਤੇਰਾਂ ਆਫ ਦੋ ਹਜ਼ਾਰ ਤੇਈ ਤੇ ਸੱਤ ਆਫ ਦੋ ਹਜ਼ਾਰ ਤੇਈ ਰਾਹੀਂ ਪ੍ਰਕਾਸ਼ਿਤ ਅਸਾਮੀਆਂ ਵਿੱਚ ਆਨਲਾਈਨ ਜਾਂ ਬਿਨਾਂ ਫਾਰਮ ਸਬਮਿਟ ਕੀਤੇ ਹੋਏ ਨੇ, ਜਿਨ੍ਹਾਂ ਨੇ ਆਲਰੇਡੀ ਸਬਮਿਟ ਕੀਤੇ ਨੇਗੇ, ਉਹਨਾਂ ਨੂੰ ਕਹਿੰਦਾ ਦੁਬਾਰਾ ਤੋਂ ਸਬਮਿਟ ਕਰਨ ਦੀ ਜ਼ਰੂਰਤ ਨਹੀਂ ਹੈਗੀ। ਚੱਲ ਰਿਹਾ, ਦੁਬਾਰਾ ਤੋਂ ਆਨਲਾਈਨ ਸਬਮਿਟ ਕਰਨ ਦੀ ਜ਼ਰੂਰਤ ਨਹੀਂ ਹੈਗੀ। ਉਮੀਦਵਾਰਾਂ ਨੂੰ ਪਹਿਲਾਂ ਦਿੱਤੇ ਯੂਜ਼ਰ ਆਈਡੀ ਤੇ ਪਾਸਵਰਡ ਨਾਲ ਲੌਗਇਨ ਲੌਗਇਨ ਕਰਨਗੇ, ਦੁਬਾਰਾ ਰਜਿਸਟਰ ਕਰਨ ਦੀ ਕੋਈ ਲੋੜ ਨਹੀਂ ਹੈਗੀ, ਠੀਕ ਹੈ। ਤੁਹਾਨੂੰ ਦੁਬਾਰਾ ਰਜਿਸਟਰ ਕਰਨ ਦੀ ਲੋੜ ਨਹੀਂ। ਯਾਰ ਆਹ ਟੇਬਲ ਇੱਦਾਂ ਦਾ ਕਰੀ ਜਾਂਦਾ ਆਵਾਜ਼, ਇਹਨੂੰ ਚੈੱਕ ਕਰਾ ਲਿਓ। ਚਲੋ ਠੀਕ ਹੈ ਜੀ, ਦੁਬਾਰਾ ਤੁਹਾਨੂੰ ਕੁਝ ਕਰਨ ਦੀ ਜ਼ਰੂਰਤ ਨਹੀਂ ਹੈਗੀ। ਉਸ ਤੋਂ ਬਾਅਦ ਕੀ ਆਖ ਰਿਹਾ ਦੂਸਰੇ ਪੁਆਇੰਟ ਦੇ ਵਿੱਚ, ਇਹ ਇਹ ਆਖਦੇ ਆ, ਕਹਿੰਦਾ ਉਮੀਦਵਾਰਾਂ ਵੱਲੋਂ ਪਹਿਲਾਂ ਦਾਖਲ ਕੀਤੇ ਗਏ ਵੇਰਵਿਆਂ ਅਨੁਸਾਰ ਅਪਡੇਟ ਕੀਤੀ ਜਾਣ ਵਾਲੀ ਜਾਣਕਾਰੀ ਡਿਸਪਲੇ ਹੋਏਗੀ। ਜੋ ਤੁਸੀਂ ਲੌਗਇਨ ਕਰੋਗੇ ਉਹ ਜਾਣਕਾਰੀ ਡਿਸਪਲੇ ਹੋਊਗੀ ਤੇ ਬਿਨਾਂ ਫੀਸ ਅਦਾ ਕੀਤੇ ਸਬਮਿਟ ਕਰਨਗੇ। ਤੁਹਾਨੂੰ ਸਾਰੀ ਆਪਦੀ ਜਾਣਕਾਰੀ ਡਿਸਪਲੇ ਹੋਊਗੀ ਤੇ ਤੁਸੀਂ ਕੋਈ ਫੀਸ ਨਹੀਂ ਭਰਨੀ, ਸਿੰਪਲੀ ਤੁਸੀਂ ਸਬਮਿਟ ਕਰਨਾ ਹੈ। ਇਹ ਫਾਰਮ ਸਬਮਿਟ ਨਹੀਂ ਕੀਤਾ ਜਾਵੇਗਾ ਤਾਂ ਉਸ ਇਸ਼ਤਿਹਾਰ ਰਾਹੀਂ ਪ੍ਰਕਾਸ਼ਿਤ ਅਸਾਮੀਆਂ ਲਈ ਕੋਈ ਕਲੇਮ ਨਹੀਂ ਹੋਏਗਾ। ਜਿਹੜਾ ਸਬਮਿਟ ਨਹੀਂ ਕਰੂਗਾ, ਮਤਲਬ ਕਿ ਤੁਸੀਂ ਜੇ ਪਹਿਲਾਂ ਭਰ ਰੱਖਿਆ ਤਾਂ ਹੁਣ ਤੁਸੀਂ ਲੌਗਇਨ ਕਰਕੇ ਅਗਰ ਸਬਮਿਟ ਨਹੀਂ ਕਰੋਗੇ ਤਾਂ ਤੁਹਾਡੀ ਜਿਹੜੀ ਐਪਲੀਕੇਸ਼ਨ ਆ ਉਹ ਦੁਬਾਰਾ ਤੋਂ ਕੰਸੀਡਰ ਨਹੀਂ ਕੀਤੀ ਜਾਊਗੀ। ਅਗਰ ਤੁਸੀਂ ਕਰ ਦੋਗੇ, ਪਹਿਲਾਂ ਤੁਸੀਂ ਅਪਲਾਈ ਕੀਤਾ ਹੋਇਆ, ਤਾਂ ਤੁਹਾਡੀ ਐਪਲੀਕੇਸ਼ਨ ਕੰਸੀਡਰ ਕਰ ਲਈ ਜਾਊਗੀ। ਇਹ ਜ਼ਰੂਰੀ ਕੰਮ ਤੁਸੀਂ ਭਾਈ ਪਹਿਲਾਂ ਕਰ ਲਿਓ, ਠੀਕ ਹੈ। ਬਾਕੀ ਜਿਨ੍ਹਾਂ ਨੇ ਹੁਣ ਨਵੀਂ ਹੈ ਜਿਹੜੀ ਅਪਲਾਈ ਕਰਨੀਆਂ ਨੇ ਪੋਸਟਾਂ ਜਾਂ ਜਿਨ੍ਹਾਂ ਨੇ ਜਾਣਕਾਰੀ ਲੈਣੀ ਹੈ ਵੀ ਇਹਦੇ ਵਿੱਚ ਕੀ ਕੁਝ ਆਇਆ ਹੈਗਾ, ਉਹਨਾਂ ਦੇ ਬਾਰੇ ਆਪਾਂ ਇਹਨੂੰ ਪੜ੍ਹ ਦਿੰਦੇ ਹਾਂ ਸਾਰੀ ਸਾਰੀ ਜੋ ਪ੍ਰਕਾਸ਼ਿਤ ਹੋਈ ਹੈਗੀ, ਠੀਕ ਹੈ ਜੀ।
ਇਸ਼ਤਿਹਾਰ ਹੈ ਜਿਹੜਾ ਤੁਹਾਡਾ ਅਠਾਰਾਂ ਸੱਤ ਨੂੰ ਆਇਆਗਾ ਤੇ ਇਹਦੇ ਵਿੱਚ ਇਹਨਾਂ ਨੇ ਕਿਹਾ, ਕਹਿੰਦਾ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ, ਬਾਈ ਸੱਤ ਤੋਂ ਅਪਲਾਈ ਹੋਏਗਾ। ਆਨਲਾਈਨ ਅਰਜ਼ੀਆਂ ਨੇ ਜਿਹੜੀਆਂ ਉਹ ਤੁਹਾਡੀਆਂ ਸਬਮਿਟ ਹੋਣਗੀਆਂ ਅਠਾਰਾਂ ਅੱਠ ਤੱਕ ਤੁਸੀਂ ਅਪਲਾਈ ਕਰ ਸਕਦੇ ਹੋਗੇ, ਅਠਾਰਾਂ ਅਗਸਤ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ ਉਹਨਾਂ ਨੂੰ। ਫੀਸ ਭਰਨ ਦੀ ਜਿਹੜੀ ਆਖਰੀ ਮਿਤੀ ਹੈ ਤੁਹਾਡੀ ਵੀਹ ਅੱਠ ਰੱਖੀ ਹੈ, ਇੱਥੇ ਤੱਕ ਤੁਸੀਂ ਫੀਸ ਹੈ ਜਿਹੜੀ ਉਹ ਆਪਣੀ ਫਿਲ ਆਊਟ ਕਰ ਸਕਦੇ ਹੋ, ਠੀਕ ਹੈ। ਇਸ ਤੋਂ ਬਾਅਦ ਹੁਣ ਪੋਸਟਾਂ ਕਿਹੜੀਆਂ ਕਿਹੜੀਆਂ ਆਈਆਂ ਨੇਗੀਆਂ। ਸੀਨੀਅਰ ਸਹਾਇਕ ਜਾਂ Senior Assistant ਹੈ ਜਿਹੜਾ ਪਿਛਲੇ ਸਾਲ ਤੋਂ ਦੋ ਸਾਲਾਂ ਤੋਂ ਕਾਫੀ ਰੌਲਾ ਪੈਣਾ ਸ਼ੁਰੂ ਹੋਇਆ ਇਸ ਪੋਸਟ ਦਾ। ਇਸ ਤੋਂ ਪਹਿਲਾਂ ਕਦੇ ਨਹੀਂ ਸੁਣਿਆ ਸੀ ਆਪਾਂ ਪੰਜਾਬ ਦੇ ਵਿੱਚ ਇਦਾਂ ਦੀਆਂ ਪੋਸਟਾਂ ਨੇ ਜਿਹੜੀਆਂ ਇੰਨੀਆਂ ਰੈਂਡਮਲੀ ਨਹੀਂ, ਜਿਹੜੀਆਂ ਤੁਹਾਡੇ ਫ੍ਰੀਕੁਐਂਟ ਨਹੀਂ ਸੁਣੀਆਂ ਸੀ, ਰੈਂਡਮ ਹੁੰਦੀਆਂ ਸੀ। ਸੀਨੀਅਰ ਸਹਾਇਕ ਦੀਆਂ ਦੋ ਸੌ ਪੰਤਾਲੀ ਪੋਸਟਾਂ ਨੇ, ਪਹਿਲਾਂ ਦੋ ਸੌ ਉਣਹੱਤਰ ਦੇ ਕਰੀਬ ਪੋਸਟਾਂ ਸੀ ਜਿਹੜੀਆਂ ਇਹਨਾਂ ਨੇ ਖਾਰਜ ਕਰਤੀਆਂ, ਘਟਾਈਆਂ ਨੇ, ਠੀਕ ਹੈ। ਉਸ ਤੋਂ ਇਲਾਵਾ ਵਿੱਤ ਵਿਭਾਗ ਦੇ ਵਿੱਚ, ਫਾਈਨਾਂਸ ਡਿਪਾਰਟਮੈਂਟ ਦੇ ਵਿੱਚ ਇੰਨੀਆਂ ਪੋਸਟਾਂ ਆਈਆਂ ਨੇ। ਜੂਨੀਅਰ ਆਡੀਟਰ, ਜੂਨੀਅਰ ਆਡੀਟਰ, ਜ਼ਿਲ੍ਹਾ ਖਜ਼ਾਨਚੀ, ਖਜ਼ਾਨਾ ਅਫਸਰ, ਟ੍ਰੈਜ਼ਰੀ ਆਫੀਸਰ ਤੋਂ ਲੈ ਕੇ ਤੁਹਾਡੇ ਡਿਸਟ੍ਰਿਕਟ ਜਿਹੜੇ ਖਜ਼ਾਨਚੀ ਨੇ ਉਹ ਰੱਖਣੇ ਨੇ ਬਾਹਠ ਚੌਦਾਂ ਇੱਕ ਛੱਤੀ ਦੋ। ਇਸ ਤੋਂ ਇਲਾਵਾ ਇਹਨਾਂ ਨੇ ਐਸਡੀਓ ਰੱਖਣੇ ਨੇਗੇ ਤਿੰਨ, ਦੋ ਸੈਕਸ਼ਨਾਂ ਦੇ ਵਿੱਚ ਦੋ ਐਸਡੀਓ ਰੱਖਣੇ ਨੇ ਇਹਨਾਂ ਨੇ ਤੁਹਾਡੇ ਸਤਾਰਾਂ ਵੀਹ ਸੈਕਟਰ ਦੇ ਲਈ। ਜਿਹੜਾ ਆਹ ਵਾਲਾ ਆ ਗਿਆ ਤੁਹਾਡਾ ਸਬ ਡਿਵੀਜ਼ਨਲ ਸਿਵਲ ਦੇ ਲਈ ਸੈਕਸ਼ਨ ਆਫੀਸਰ ਰੱਖਣੇ ਚਾਰ, ਸਿਵਲ ਦੇ ਵਿੱਚ ਇਹਨਾਂ ਨੇ ਚਾਰ ਇਹ ਪਈ ਤੁਹਾਡੇ ਹਾਇਰ ਕਰਨੇ ਨੇ, ਠੀਕ ਹੈ। ਇਸ ਤੋਂ ਇਲਾਵਾ ਹਾਂ ਸੈਕਸ਼ਨ ਆਫੀਸਰ ਬਿਜਲੀ ਦੇ ਵਿੱਚ ਵੀ ਤਿੰਨ ਰੱਖਣੇ ਨੇ। ਕੁੱਲ ਪੋਸਟਾਂ ਨੇ ਜਿਹੜੀਆਂ ਤੁਹਾਡੀਆਂ ਤਿੰਨ ਸੌ ਸਤਾਹਠ ਆਈਆਂ ਨੇ, ਠੀਕ ਹੈ। ਨੈਕਸਟ ਆਪਾਂ ਦੇਖੀਏ ਹੁਣ ਅਸਾਮੀਆਂ ਨੇ ਜਿਹੜੀਆਂ ਉਹਨਾਂ ਦਾ ਵਰਗੀਕਰਨ ਆ ਦੋ ਸੌ ਪੰਤਾਲੀ ਵਾਲਾ ਜਿਹੜਾ ਸੀਨੀਅਰ ਸਹਾਇਕ ਵਾਲਾ ਪਹਿਲਾਂ ਵਾਲਾ ਮਸਲਾ ਹੀ ਹੈ, ਇਹ ਵਰਗੀਕਰਨ ਕੀਤਾ। ਇੱਥੇ ਤੁਸੀਂ ਧਿਆਨ ਦੇ ਸਕਦੇ ਅਗਰ ਤੁਸੀਂ ਆਪਣਾ ਪੜ੍ਹਨਾ ਚਾਹੁੰਦੇ ਹੋ, ਆਪਣੇ ਕੰਮ ਦੀ ਚੀਜ਼ ਨਹੀਂ ਹੈਗੀ, ਚੀਜ਼ ਤੇ ਮੱਥਾ ਮਾਰਾਂਗੇ। ਰਿਜ਼ਰਵੇਸ਼ਨ ਹੈਗੀ। ਹਾਂ, ਵਿਦਿਅਕ ਯੋਗਤਾ, ਹੁਣ ਜੋ ਤੁਸੀਂ ਸੀਨੀਅਰ ਸਹਾਇਕ ਦੀ ਪੋਸਟ ਭਰਨੀ ਹੈ ਉਹਦੇ ਲਈ ਤੁਹਾਡੇ ਕੋਲ ਡਿਗਰੀ ਹੋਣੀ ਚਾਹੀਦੀ ਹੈਗੀ, ਠੀਕ ਹੈ ਜੀ। ਜੋ ਤੁਹਾਡਾ ਐਗਜ਼ਾਮ ਹੋਊਗਾ ਉਹ ਤੁਸੀਂ ਪਾਸ ਆਊਟ ਕਰਨਾ ਕੰਪੈਟੀਟਿਵ ਦਾ। ਇਸ ਤੋਂ ਇਲਾਵਾ ਤੁਹਾਡੇ ਕੋਲ ਇੱਕ ਸੌ ਵੀਹ ਘੰਟਿਆਂ ਦਾ ਜਾਂ ਗ੍ਰੇਡ ਓ ਲੈਵਲ ਦਾ ਕੰਪਿਊਟਰ ਸਰਟੀਫਿਕੇਟ ਹੋਣਾ ਜ਼ਰੂਰੀ ਹੈ, ਜੋ ਪਹਿਲਾਂ ਵੀ ਇਹਨਾਂ ਨੇ ਮੰਗਿਆ ਸੀ। ਤਾਂ ਕਰਕੇ ਮੈਂ ਤੁਹਾਨੂੰ ਕਹਿਣਾ ਹੁੰਦਾ ਕਿ ਜਦੋਂ ਵੀ ਤੁਸੀਂ ਭਾਈ ਚੀਜ਼ਾਂ ਨੇ ਜਿਹੜੀਆਂ ਤਿਆਰੀ ਦੇ ਵਿੱਚ ਆਉਣੇ ਹੋ, ਪੜ੍ਹਦੇ ਹੋ, ਤਾਂ ਨਾਲ ਨਾਲ ਕੰਪਿਊਟਰ ਦਾ ਯਾਰ ਤਿੰਨ ਮਹੀਨਿਆਂ ਦਾ, ਛੇ ਮਹੀਨਿਆਂ ਦਾ ਇੱਕ ਕੋਰਸ ਤਾਂ ਜ਼ਰੂਰ ਕਰੋ ਹੀ ਕਰੋ, ਠੀਕ ਹੈ, ਇਹ ਜ਼ਰੂਰੀ ਹੈ। ਜੂਨੀਅਰ ਆਡੀਟਰ ਦੇ ਲਈ ਤੁਹਾਡੇ ਕੋਲ ਬੀਕਾਮ ਫਸਟ ਡਿਵੀਜ਼ਨ ਦੇ ਵਿੱਚ ਹੋਣੀ ਚਾਹੀਦੀ ਹੈ ਜਾਂ ਐਮਕਾਮ ਸੈਕੰਡ ਡਿਵੀਜ਼ਨ ਦੇ ਵਿੱਚ ਤੁਹਾਡੇ ਕੋਲ ਹੋਣੀ ਚਾਹੀਦੀ ਹੈਗੀ। ਇਹਦੇ ਵਿੱਚ ਤੁਹਾਡੀ ਸੇਮ ਆ ਜਾਊਗੀ ਖਜ਼ਾਨਾ ਦੇ। ਖਜ਼ਾਨਚੀ ਦੇ ਵਿੱਚ ਤੁਹਾਡੇ ਕੋਲ ਜ਼ਿਲ੍ਹਾ ਖਜ਼ਾਨਚੀ ਆ ਗਿਆ ਜਿਹੜਾ ਤੁਹਾਡਾ, ਉਹਦੇ ਲਈ ਤੁਹਾਡੇ ਕੋਲ ਕੋਈ ਨਾ ਕੋਈ ਯੂਨੀਵਰਸਿਟੀ ਹੋਣੀ ਚਾਹੀਦੀ ਹੈਗੀ, ਯੂਨੀਵਰਸਿਟੀ ਦੀ ਡਿਗਰੀ ਹੋਣੀ ਚਾਹੀਦੀ ਹੈ ਗ੍ਰੈਜੂਏਸ਼ਨ ਦੀ। ਇਸ ਤੋਂ ਇਲਾਵਾ ਤੁਹਾਨੂੰ ਹੋਰ ਕੋਈ ਐਕਸਟਰਾ ਚੀਜ਼ ਦੀ ਜ਼ਰੂਰਤ ਨਹੀਂ ਹੈਗੀ, ਠੀਕ ਹੈ ਜੀ। ਖਜ਼ਾਨਾ ਅਫਸਰ ਦੇ ਲਈ ਤੁਹਾਡੇ ਕੋਲ ਡਿਗਰੀ ਹੋਣੀ ਚਾਹੀਦੀ ਹੈਗੀ to be given to the commerce graduates, ਠੀਕ ਹੈ ਜੀ। ਨੈਕਸਟ ਸਬ ਡਿਵੀਜ਼ਨ ਦੇ ਸਿਵਲ ਇੰਜੀਨੀਅਰਿੰਗ ਦੀ ਜਿਹੜੇ ਤੁਹਾਡੇ ਕੋਲ ਉਹ ਡਿਗਰੀ ਹੋਣੀ ਚਾਹੀਦੀ ਹੈ। ਸੈਕਸ਼ਨਲ ਦੇ ਲਈ ਡਿਪਲੋਮਾ ਹੋਣਾ ਚਾਹੀਦਾ ਸਿਵਲ ਇੰਜੀਨੀਅਰਿੰਗ ਦਾ। ਬਿਜਲੀ ਵਾਲੇ ਲਈ should pass diploma in electrical engineering or higher qualification, ਕਿ ਤੁਹਾਡੇ ਕੋਲ ਇਲੈਕਟ੍ਰਿਕ ਇੰਜੀਨੀਅਰਿੰਗ ਦਾ ਡਿਪਲੋਮਾ ਜਿਹੜਾ ਹੋਣਾ ਚਾਹੀਦਾ ਜਾਂ ਹਾਇਰ ਕੁਆਲੀਫਿਕੇਸ਼ਨ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਜੀ।
ਸਰ, ਇਹ ਉਹੀ ਪੋਰਟਲ ਖੁੱਲਣਾ ਜੋ ਐਗਜ਼ਾਮ ਕਦੋਂ ਤੱਕ ਹੋ ਸਕਦਾ? ਇਹ ਜੀ ਤੁਹਾਡਾ ਜਿਹੜਾ ਦੋ ਹਜ਼ਾਰ ਚੌਵੀ ਵਾਲੀਆਂ ਸੀ ਨਾ, ਉਹਨਾਂ ਦਾ ਇਹ ਨੋਟੀਫਿਕੇਸ਼ਨ ਹੈ, ਉਹਦੇ ਬਾਰੇ ਮੈਂ ਸਟਾਰਟਿੰਗ ਦੱਸ ਚੁੱਕਿਆ। ਹੁਣ ਮੈਂ ਤੁਹਾਡੀ ਜਿਹੜੀਆਂ ਨਵੀਆਂ ਪੋਸਟਾਂ ਉਹ ਆਈਆਂ ਨੇ, ਬਾਈ ਤੋਂ ਅਪਲਾਈ ਹੋਣੇ ਸ਼ੁਰੂ ਹੋਣਗੇ। ਜਦੋਂ ਪੋਰਟਲ ਓਪਨ ਹੋਊਗਾ ਨਾ, ਉਦੋਂ ਤੁਸੀਂ ਲੌਗਇਨ ਕਰਨਾ ਹੈ। ਬਾਈ ਤੋਂ ਓਪਨ ਹੋਏਗਾ ਇਹ, ਇਸ ਚੀਜ਼ ਦਾ ਧਿਆਨ ਰੱਖਣਾ ਹੈਗਾ। ਬਾਈ I think ਆ ਰਹੀ ਹੈ ਟਿਊਜ਼ਡੇ ਦੀ, ਠੀਕ ਹੈ ਜੀ। Next, knowledge of Punjabi language, ਦਸਵੀਂ ਦੇ ਵਿੱਚ ਤੁਸੀਂ ਪੰਜਾਬੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਤਨਖਾਹਾਂ ਨੇ ਪੈਂਤੀ ਚਾਰ ਸੌ, ਪੈਂਤੀ ਚਾਰ ਸੌ, ਸੰਤਾਲੀ ਛੇ ਸੌ ਐਸਡੀਓ ਦੀ ਹੋਏਗੀ, ਬਾਕੀ ਪੈਂਤੀ ਚਾਰ ਸੌ ਨਹੀਂ। ਨੈਕਸਟ, ਉਮਰ ਸੀਮਾ ਦੀ ਆਪਾਂ ਗੱਲ ਕਰੀਏ ਤਾਂ ਘੱਟੋ ਘੱਟ ਉਮਰ ਹੈ ਜਿਹੜੀ ਤੁਹਾਡੀ ਉਹ ਅਠਾਰਾਂ ਸਾਲ ਹੋਣੀ ਚਾਹੀਦੀ ਹੈ, ਘੱਟੋ ਘੱਟ ਮਿਨੀਮਮ ਏਜ ਹੈਗੀ। ਤੇ ਜਿਹੜੀ ਤੁਹਾਡੀ ਭਾਈ ਜਨਰਲ ਸ਼੍ਰੇਣੀ ਦੇ ਆਗੇ, ਉਹਨਾਂ ਦੇ ਲਈ ਵੱਧ ਤੋਂ ਵੱਧ ਉਮਰ ਸੈਂਤੀ ਸਾਲ ਹੋਣੀ ਚਾਹੀਦੀ ਹੈ, ਇਸ ਤੋਂ ਉੱਪਰ ਨਹੀਂ ਹੋਣੀ ਚਾਹੀਦੀ। ਇਹਦੇ ਵਿੱਚ ਜੋ ਰਿਜ਼ਰਵੇਸ਼ਨ ਮਿਲੀ ਹੈ ਅਨੁਸੂਚਿਤ ਜਾਤੀਆਂ, ਪਛੜੀਆਂ ਸ਼੍ਰੇਣੀਆਂ ਨੂੰ, ਉਹਨਾਂ ਦੀ ਉਮਰ ਬਿਆਲੀ ਸਾਲ ਹੋ ਸਕਦੀ ਹੈ। ਕੇਂਦਰੀ ਜਾਂ ਰਾਜ ਦੇ ਜੋ ਕਰਮਚਾਰੀ ਆ ਗਏ, ਉਹਨਾਂ ਦੀ ਉਮਰ ਹੈ ਜਿਹੜੀ ਪੰਤਾਲੀ ਸਾਲ ਹੋ ਸਕਦੀ ਹੈ। ਤੇ ਐਕਸ ਸਰਵਿਸਮੈਨ ਵਾਲਾ ਜਿਹੜਾ ਆਪਣਾ ਤਿੰਨ ਸਾਲ ਵਾਲਾ ਰੂਲ ਲਾਗੂ ਹੁੰਦਾ ਹੈ, ਉਹ ਤੁਹਾਡਾ ਇੱਥੇ ਵੀ ਲਾਗੂ ਹੋਏਗਾ ਜੀ, ਠੀਕ ਹੈ। ਉਸ ਚੀਜ਼ ਦਾ ਵੀ ਤੁਸੀਂ ਭਾਈ ਧਿਆਨ ਰੱਖ ਲਿਓ। ਨੈਕਸਟ, ਉਸ ਤੋਂ ਇਲਾਵਾ ਤੁਹਾਡੇ ਕੋਲ ਅਪਰ ਏਜ ਲਿਮਟ ਹੈ ਜਿਹੜੀ ਉਹ ਵਿਡੋਜ਼ ਦੇ ਲਈ, ਡਿਵੋਰਸੀ ਦੇ ਲਈ, ਇਹਨਾਂ ਦੇ ਲਈ ਰੱਖੀ ਗਈ ਹੈਗੀ। ਉਸ ਤੋਂ ਬਾਅਦ ਚਾਲੀ ਸਾਲ ਹੈ ਜਿਹੜੀ, ਤੇ ਜਿਹੜੇ ਤੁਹਾਡੇ ਡਿਸੇਬਲ ਆ ਗਏ ਉਹਨਾਂ ਦੇ ਲਈ ਰੱਖੀ ਗਈ ਹੈ ਸੰਤਾਲੀ ਸਾਲ, ਠੀਕ ਹੈ। ਇਹ ਤੁਸੀਂ ਧਿਆਨ ਰੱਖ ਲੈਣਾ ਹੈਗਾ। ਇਸ ਤੋਂ ਬਾਅਦ ਆਪਾਂ ਗੱਲ ਕਰੀਏ ਐਗਜ਼ਾਮ ਦੀ। ਹਾਂ, ਫੀਸਾਂ ਦਾ ਵੇਰਵਾ ਦੇਖ ਲਈਏ। ਜਨਰਲ ਕੈਟਾਗਰੀ ਲਈ ਹਜ਼ਾਰ ਰੁਪਇਆ, ਐਸਸੀ ਬੀਸੀ ਦੇ ਲਈ ਢਾਈ ਸੌ ਰੁਪਇਆ, ਸਾਬਕਾ ਫੌਜੀ ਦੇ ਲਈ ਦੋ ਸੌ, ਦਿਵਿਆਂਗ ਦੇ ਲਈ ਪੰਜ ਸੌ। ਮੈਂ ਦੱਸ ਦਿੰਦਾ ਹੁੰਦਾ ਯਾਰ, ਕਹਿ ਦਿੰਦਾ ਹੁੰਦਾ ਮੈਂ, ਬਾਅਦ ਦੇ ਵਿੱਚ ਤੁਹਾਨੂੰ ਚਾਹੇ ਗੁੱਸਾ ਲੱਗੇ, ਚਾਹੇ ਤੁਸੀਂ ਸਮਝੋ ਉਸ ਚੀਜ਼ ਨੂੰ ਕਿ ਇੱਥੇ ਹਜ਼ਾਰ ਫੀਸ ਆ ਨਾ, ਫਿਰ ਵੀ ਕਹਿੰਦੇ ਕਿ ਜਨਰਲ ਤੋਂ ਇੰਨੀ ਜ਼ਿਆਦਾ ਕਿਉਂ ਲਈ ਜਾ ਰਹੇ ਹੋ। ਸ਼ੁਕਰ ਕਰੋ ਪੀ ਟ੍ਰਿਪਲ ਐਸ ਬੀ ਲੈ ਰਿਹਾ ਹੈਗਾ। ਜੇ ਪੀਪੀਐਸਸੀ ਲੈਂਦਾ ਤਾਂ ਤਿੰਨ ਹਜ਼ਾਰ ਰੁਪਏ ਫੀਸ ਹੋਣੀ ਸੀ ਗਰੁੱਪ ਬੀ ਦੀ, ਠੀਕ ਹੈ। ਪੀ ਟ੍ਰਿਪਲ ਐਸ ਬੀ ਨੇ ਕੰਡਕਟ ਕਰਨਾ ਸ਼ੁਰੂ ਕੀਤਾ, ਬਟ ਇਹਦੇ ਹੋਰ ਪੰਗੇ ਨੇ, ਪੀ ਟ੍ਰਿਪਲ ਐਸ ਬੀ ਦੇ ਫੀਸ ਲੈ ਕੇ ਪੇਪਰ ਹੀ ਨਹੀਂ ਲੈਂਦੇ। ਤੁਹਾਡਾ ਸੇਮ ਹੀ ਆ ਜਾਂਦਾ ਸਿਸਟਮ, ਜੋ ਬੱਚਿਆਂ ਦਾ ਬੱਚਿਆਂ ਦਾ ਸਿਸਟਮ ਚੱਲਦਾ ਰਹਿੰਦਾ ਹੁੰਦਾ, ਠੀਕ ਹੈ। ਚੋਣ ਵਿਧੀ ਕੀ ਹੋਏਗੀ? ਤੁਹਾਡਾ ਐਮਸੀਕਿਊ ਤੁਹਾਡੇ ਤੋਂ ਕੰਡਕਟ ਕੀਤਾ ਕੇ ਪੇਪਰ ਹੋਏਗਾ ਤੁਹਾਡਾ ਇਹਨਾਂ ਦੇ ਲਈ। ਉਸ ਤੋਂ ਇਲਾਵਾ ਸੀਨੀਅਰ ਸਹਾਇਕ ਦੀਆਂ ਅਸਾਮੀਆਂ ਹੋ ਗਈਆਂ ਜਿਹੜੀਆਂ, ਉਹਨਾਂ ਦੇ ਲਈ ਅੰਗਰੇਜ਼ੀ ਪੰਜਾਬੀ ਦਾ ਟਾਈਪਿੰਗ ਟੈਸਟ ਹੋਏਗਾ। ਇਹਨਾਂ ਦੇ ਲਈ ਤੁਹਾਡਾ ਜੋ ਜੂਨੀਅਰ ਆਡੀਟਿੰਗ ਹੋ ਗਿਆ, ਆਡੀਟਰ ਹੋ ਗਿਆ, ਉਹਨਾਂ ਦੇ ਲਈ ਟਾਈਪਿੰਗ ਟੈਸਟ ਹੋਏਗਾ ਤੁਹਾਡਾ ਅੰਗਰੇਜ਼ੀ ਦਾ ਇਕੱਲਾ, ਠੀਕ ਹੈ ਜੀ। ਹੁਣ ਲਿਖਤੀ ਪ੍ਰੀਖਿਆ ਜਿਹੜਾ ਸਿਲੇਬਸ ਵਗੈਰਾ ਹੋਏਗਾ, ਉਹ ਅਸੀਂ ਕਹਿੰਦਾ ਪੈਟਰਨ ਤੁਹਾਨੂੰ ਪਾ ਦੇਵਾਂਗੇ। ਤੁਹਾਨੂੰ ਮੈਂ ਦੱਸ ਦੇਣਾ ਜੋ ਪੈਟਰਨ ਆਏਗਾ, ਜਿਵੇਂ ਵੀ ਆਏਗਾ, ਉਹਦੇ ਵਿੱਚ ਤੁਹਾਡਾ ਮੈਥ ਵੀ ਆਏਗਾ, ਰੀਜ਼ਨਿੰਗ ਵੀ ਆਏਗੀ, ਪੰਜਾਬ ਜੀਕੇ ਵੀ ਆਏਗੀ, ਹਿਸਟਰੀ ਵੀ ਆਏਗੀ, ਜਿਓਗ੍ਰਾਫੀ ਵੀ ਆਏਗੀ, ਪੋਲਿਟੀ ਵੀ ਆਏਗੀ। ਓਵਰਆਲ ਯਾਰ ਸਾਰਾ ਹੀ ਤੁਹਾਡਾ ਜੋ ਅਸੀਂ ਆਫੀਸਰ ਬੈਚ ਲਾਂਚ ਕੀਤਾ ਹੋਇਆ ਉਹੀ ਆਏਗਾ। ਬਾਕੀ ਨਵਾਂ ਬੈਚ ਤੁਹਾਡੇ ਲਈ ਮੈਂ ਲੈ ਕੇ ਆਉਂਗਾ। ਮੈਨੂੰ ਪਤਾ ਆਲਰੇਡੀ ਬਹੁਤ ਕਾਲਸ ਆ ਚੁੱਕੀਆਂ ਨੇ, ਕੱਲ ਹੀ ਨੋਟੀਫਿਕੇਸ਼ਨ ਆਇਆ ਤੇ ਸੀਨੀਅਰ ਅਸਿਸਟੈਂਟ ਦੀਆਂ ਆਲਰੇਡੀ ਕਾਲਸ ਆ ਚੁੱਕੀਆਂ ਨੇ ਕਿ ਨਵਾਂ ਬੈਚ ਰਨ ਕਰੋ ਜੀ, ਪੁਰਾਣਾ ਨਹੀਂ ਅਸੀਂ ਲੈਣਾ, ਠੀਕ ਹੈ। ਚਲੋ ਕੋਈ ਗੱਲ ਨਹੀਂ, ਉਹ ਵੀ ਤੁਹਾਨੂੰ ਰਨ ਕਰ ਦੇਵਾਂਗੇ। ਬਾਕੀ ਇਹਦਾ ਜਦੋਂ ਤੁਹਾਡਾ ਨੋਟੀਫਿਕੇਸ਼ਨ ਆ ਤਾਂ ਮੈਂ ਤੁਹਾਨੂੰ ਉਹ ਸਾਰੀ ਚੀਜ਼ ਹੈ ਜਿਹੜੀ ਉਹ ਦੱਸ ਵੀ ਦਊਂਗਾ, ਸਿਲੇਬਸ ਵਗੈਰਾ ਦਾ ਸਾਰਾ ਸਮਝਾ ਵੀ ਦਊਂਗਾ। ਬੇਸਿਕਲੀ ਇੰਨਾ ਮੱਥਾ ਨਹੀਂ ਮਾਰਦੇ ਪੀ ਟ੍ਰਿਪਲ ਐਸ ਬੀ ਵਾਲੇ ਕਿ ਤੁਹਾਨੂੰ ਸੈਪਰੇਟ ਸੈਪਰੇਟ ਸਿਲੇਬਸ ਦੱਸਣਗੇ, ਉਹ ਸਾਰਿਆਂ ਦਾ ਕਾਮਨ ਹੀ ਹੁੰਦਾ, ਇਹਦਾ ਵੀ ਹੋਏਗਾ। ਜਿਹੜੀਆਂ ਟੈਕਨੀਕਲ ਚੀਜ਼ਾਂ ਆ ਜਾਂਦੀਆਂ ਨੇ ਇੰਜੀਨੀਅਰਿੰਗ ਵਗੈਰਾ ਦੀਆਂ, ਉਹਦੇ ਤੁਹਾਡੇ ਡਿਫਰੈਂਸਸ ਨੇ ਤੁਹਾਨੂੰ ਦੇਖਣ ਨੂੰ ਮਿਲਣਗੇ। ਅਪਲਾਈ ਕਿੱਥੇ ਕਰੋਗੇ ਤੁਸੀਂ? S S S S B dot G O V dot in ਤੇ ਆਨਲਾਈਨ ਐਪਲੀਕੇਸ਼ਨ ਦੇ ਵਿੱਚ ਜਾ ਕੇ ਬਾਈ ਤੋਂ ਤੁਸੀਂ ਅਪਲਾਈ ਕਰਨਾ ਸ਼ੁਰੂ ਕਰ ਦਿਓਗੇ। ਤਾਂ ਹੁਣ ਇੱਕ ਬੱਚਾ ਜਿਹੜਾ ਉਹ ਮੈਸੇਜ ਕਰ ਰਿਹਾ ਸੀ, ਕਹਿੰਦਾ ਸਰ ਅਪਲਾਈ ਲਿੰਕ ਕਿਹੜਾ ਹੋਏਗਾ? ਠੀਕ ਹੈ, ਤਾਂ ਉਹ ਵੀ ਮੈਂ ਤੁਹਾਨੂੰ ਭਾਈ ਦੱਸ ਦਿੰਨਾ ਅਪਲਾਈ ਲਿੰਕ ਕਿਹੜਾ ਹੈਗਾ। ਆਹ ਪਈ ਆ ਤੁਹਾਡੀ ਵੈਬਸਾਈਟ, ਆਹ ਵੈਬਸਾਈਟ ਹੈ, ਦੇਖ ਲਓ ਇਹਨੂੰ, ਜ਼ੂਮ ਹੋ ਜਾਏਗੀ, ਇਹ ਹੋ ਰਹੀ ਨਹੀਂ, triple S B dot Punjab dot G O V dot in ਇਹ ਵੈਬਸਾਈਟ ਓਪਨ ਹੋਗੀ। ਤੁਸੀਂ ਕਾਹਤੇ ਜਾਓਗੇ? ਐਡਵਰਟਾਈਜ਼ਮੈਂਟ ਤੇ ਜਾਓਗੇ, ਇੱਥੇ ਕਲਿੱਕ ਕਰੋਗੇ। ਹੁਣ ਇਹ ਤੁਹਾਡਾ ਪੀਡੀਐਫ ਦਾ ਲਿੰਕ ਆ ਰਿਹਾ ਹੈਗਾ, ਬਟ ਤੁਸੀਂ ਉਦੋਂ ਅਪਲਾਈ ਕਰਨਾ ਤਾਂ ਤੁਹਾਡੇ ਕੋਲ ਇੱਥੇ ਆਨਲਾਈਨ ਐਪਲੀਕੇਸ਼ਨ ਦਾ ਲਿੰਕ ਆ ਜਾਏਗਾ, ਜਾਂ ਇੱਥੇ ਆਨਲਾਈਨ ਐਪਲੀਕੇਸ਼ਨ ਦਾ ਲਿੰਕ ਸ਼ੋ ਹੋਣਾ ਸ਼ੁਰੂ ਹੋ ਜਾਏਗਾ, ਜਾਂ ਫਿਰ ਤੁਸੀਂ ਇੱਥੇ ਤੁਹਾਡੇ ਕੋਲ ਆ ਗਿਆ ਆਨਲਾਈਨ ਐਪਲੀਕੇਸ਼ਨ, ਇਹ ਤੇ ਕਲਿੱਕ ਕਰ ਸਕਦੇ ਹੋ। ਇਹਤੇ ਕਲਿੱਕ ਕਰੋਗੇ ਤਾਂ ਤੁਹਾਡੇ ਕੋਲ ਆਨਲਾਈਨ ਐਪਲੀਕੇਸ਼ਨ ਦਾ ਲਿੰਕ ਓਪਨ ਕਰ ਹੋ ਜਾਏਗਾ, ਉਹਤੇ ਕਲਿੱਕ ਕਰੋਗੇ, ਕਲਿੱਕ ਕਰਕੇ ਤੁਸੀਂ ਆਪਣੇ ਫਾਰਮ ਸਬਮਿਟ ਕਰੋਗੇ, ਤਾਂ ਉਸ ਤੋਂ ਬਾਅਦ ਭਾਈ ਤੁਹਾਡੀ ਜਿਹੜੀ ਇਹ ਪੋਸਟ ਹੈ ਅਪਲਾਈ ਹੋ ਜਾਏਗੀ। ਠੀਕ ਹੈ, ਸੋ ਹੋਪ ਸੋ ਤੁਹਾਨੂੰ ਅੰਡਰਸਟੈਂਡਿੰਗ ਹੈ ਜਿਹੜੀ ਉਹ ਡਿਵੈਲਪ ਹੋ ਗਈ ਹੋਏਗੀ ਕਿ ਕਿਹੜੀ ਪੋਸਟ ਆਈ ਹੈ, ਕਿਵੇਂ ਆਈ ਹੈ, ਐਗਜ਼ਾਮ ਕਦੋਂ ਤੱਕ ਹੋ ਸਕਦਾ। ਐਗਜ਼ਾਮ ਪੀ ਟ੍ਰਿਪਲ ਐਸ ਬੀ ਹੈ, ਭਰੋਸਾ ਸਿੰਪਲ ਮੈਂ ਤੁਹਾਨੂੰ ਦੱਸ ਰਿਹਾ, ਪੀ ਟ੍ਰਿਪਲ ਐਸ ਬੀ ਹੈ, ਕੋਈ ਭਰੋਸਾ ਨਹੀਂ, ਸਰਕਾਰ ਦਾ ਇੱਕ ਸਾਲ ਹੈ, ਐਗਜ਼ਾਮ ਤਾਂ ਹੋਏਗਾ, ਕਰਾ ਕੇ ਰਵਾਂਗੇ ਐਗਜ਼ਾਮ ਤਾਂ। ਠੀਕ ਹੈ, ਚਾਰ ਦੋ ਹਜ਼ਾਰ ਚਾਰ Senior Assistant ਜਾਂ ਅਲੱਗ ਹੈ ਇਹ ਇਹ ਸੈਪਰੇਟਡ ਹੈ ਜੀ। ਉਹ ਤੋਂ ਦੋ ਹਜ਼ਾਰ ਤੇਈ ਵਾਲੇ Senior Assistant ਨੂੰ ਵਿਡਰਾਅ ਕੀਤਾ, ਉਹਨਾਂ ਦੇ ਲਈ ਕਿਹਾ ਹੋਇਆ ਇਹਨਾਂ ਨੇ। ਸਰ ਪਹਿਲਾਂ ਦੋ ਹਜ਼ਾਰ ਚੌਵੀ ਚ ਫਿਲ ਕੀਤਾ ਹੋਇਆ, ਹੁਣ ਦੁਬਾਰਾ ਫਿਲ, ਉਹ ਸੈਪਰੇਟ ਹੈ ਜੀ, ਉਹ ਸੈਪਰੇਟ ਆ ਗਿਆ, ਇਸ ਚੀਜ਼ ਨੂੰ ਸਮਝੋ। ਇਹ ਤਿੰਨ ਦੋ ਹਜ਼ਾਰ ਤੇਈ ਵਾਲਾ ਵਿਡਰਾਅ ਕਰਕੇ ਉਹਨਾਂ ਦੇ ਲਈ ਰੱਖਿਆ ਗਿਆ ਹੈ। ਠੀਕ ਹੈ, ਇਸ ਚੀਜ਼ ਦਾ ਧਿਆਨ ਰੱਖਣਾ ਤੁਸੀਂ। ਚਲੋ ਜੀ, done, thank you so much.